ਲਓ ਜੀ, ਇੱਕ ਆਹ ਤੁਹਾਨੂੰ ਮਾਦੀ ਦਾ ਕਰਾਉਂਦੇ ਸ਼ੌਂਕ। ਲਓ ਜੀ, ਆ ਜੋ ਇਹਦੀ ਅੱਖ। ਬਾ ਕਮਾਲ ਹੈ ਜੀ। ਵੇਖੋ ਚਮਕ ਇਹਦੀ ਅੱਖ 'ਚ ਕਿੰਨੀ ਜੀ। ਰਿੰਗ ਵੇਖ ਲਓ ਇਹਦਾ। ਕਰਾਇਓ ਕੁੰਦੇ ਦਾ ਸ਼ੌਂਕ। ਲਓ ਜੀ, ਇਹ ਆਪਾਂ ਜਸਟ ਰੀਲ ਬਣਾਉਣ ਵਾਸਤੇ। ਲਓ ਜੀ, ਆਹ ਕੁੰਦਾ ਜੀ। ਦੂਸਰੇ ਕੁੰਦੇ ਦਾ ਕਰਾਇਓ ਜੀ। ਲਓ ਜੀ, ਇੱਧਰੋਂ ਵੀ ਆਹ ਸਾਰੇ ਹੀ ਇਹਦਾ ਪੱਲਾ ਚਿੱਟਾ ਜੋ ਤੇ ਡੱਬ ਬੜਾ ਸੋਹਣਾ ਹੈਗਾ ਇਹਦਾ ਉੱਤੇ ਕਲਰ ਦਾ। ਇਹ ਐਰੋ ਕਰੀਂ। ਲਓ ਜੀ, ਆਹ ਵੇਖੋ ਕਿੱਡਾ ਸੋਹਣਾ ਕਲਰ ਇਹਦਾ, ਇਹ ਮਾਦੀ ਦਾ। ਤੇ ਇਹੋ ਮਾਦੀ ਉਹ ਜਿਹੜਾ ਮਿੱਸਾ ਕਬੂਤਰ ਕਹਿਣ ਡਏ ਹਾਂ, ਉਹਦੇ ਨਾਲ ਲੱਗੀ ਜੋ ਇਹ। ਠੀਕ ਹੈ ਜੀ, ਫੁੱਲ ਵੀ ਵਿਖਾਈਂ। ਲਓ ਜੀ, ਆਹ ਵਿਊ ਜੀ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਜੀ, ਤੁਹਾਨੂੰ ਆਹ ਇੱਕ ਬੱਚੇ ਦਾ ਸ਼ੌਕ ਕਰਾਉਂਦੇ ਆ। ਲਓ ਮੇਰੇ, ਇਹ ਜੀ ਕਬੂਤਰ ਹੈਗਾ ਇਹ ਆਪਣੇ ਕੋਲ। ਕਰਾਇਓ ਕੁੰਦੇ ਦਾ ਸ਼ੌਂਕ। ਤੇ ਇਹ ਉਸ ਕਬੂਤਰ ਦਾ ਬੱਚਾ ਵਾ, ਕਬੂਤਰ ਦਾ ਵੀ ਸ਼ੌਂਕ ਤੁਹਾਨੂੰ ਕਰਾਵਾਂਗੇ। ਆਹ ਬੱਚੇ ਨਿਕਲੇ ਇਹਦੇ। ਵਾਹ ਕਮਾਲ ਆ ਜੀ। ਇੱਧਰਲਾ ਪੱਲਾ ਵੀ। ਲਓ ਜੀ, ਆਹ ਕੁੰਦਾ ਵੇਖੋ। ਤੇ ਆਹ ਆਪਾਂ ਇਹਨੂੰ ਨਿਸ਼ਾਨੀ ਲਾਤੀ ਆ ਜੀ, ਨਿਸ਼ਾਨੀ ਵਿਖਾ ਦਿਓ ਮਹਾਰਾਜ। ਆਹ ਇਹਦੀ ਟੇਲ ਜੋ, ਤੇ ਆਹ ਆਪਾਂ ਟੁੱਕਤਾ ਜੋ ਇਹਦਾ ਇੱਕ ਪਰ। ਠੀਕ ਹੈ ਜੀ, ਇਹ ਨਿਸ਼ਾਨੀ ਕਿਉਂ ਲਾਈ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਮੇਰੇ ਭਰਾ। ਆਹ ਜੋ ਜੀ ਇਹਦੇ ਪੰਜੇ। ਠੀਕ ਹੈ, ਜੇ ਮਹਾਰਾਜ ਨੇ ਚਾਹਿਆ ਡੈਸ਼ ਡੈਸ਼ ਜ਼ਰੂਰ ਹੋਊਗੀ। ਘਰ ਹੋਮ ਬਰੀਡ ਕਰਾਇਆ ਹੋਮ।
ਇਹਦੇ ਗਾਂਹ ਬੱਚੇ ਉੱਡਦੇ ਜੀ।
ਲੋ ਜੀ, ਆਹ ਹੋਮ ਬਰੀਡ ਆ ਤੇ ਇਹ ਅਗਾੜੀ ਬੱਚੇ ਉਡਾ ਰਹੀ ਹੈ। ਮਾਦੀ ਹੈ?
ਮਾਦੀ, ਮਾਦੀ।
ਲਓ ਜੀ, ਹਾਂ ਮਾਦੀ ਜੋ। ਕਰਾਇਓ ਪਰ ਪੱਲੇ ਦਾ ਸ਼ੌਂਕ। ਲਓ ਜੀ, ਆਹ ਪਰ ਪੱਲਾ ਜੀ। ਜਿਹੜੀ ਚੀਜ਼ ਆਪਾਂ ਮੰਗਦੇ ਹੁੰਦੇ ਆ ਜੀ, ਸਟੇਟ ਕੁੰਦਾ, ਤੇ ਵਾਕਈ ਜਮਾਂ ਸਟੇਟ ਕੁੰਦਾ ਵਾ। ਬਹੁਤ ਵਧੀਆ। ਤੇ ਇਹਦੇ ਨਾਲ ਕਬੂਤਰ ਕਿਹੜਾ ਲੱਗਾ ਜੋ?
ਇਹਨਾਂ ਕਬੂਤਰ ਵੀ ਤੁਹਾਨੂੰ ਸ਼ੌਂਕ ਕਰਾਉਣਾ ਜੀ।
ਲਓ ਜੀ, ਆਹ ਜੋ ਦੂਸਰਾ ਕੁੰਦਾ ਇਹਦਾ। ਠੀਕ ਹੈ ਜੀ, ਫੁੱਲ ਵੀ ਵਿਖਾ ਦਿਓ। ਲਓ ਜੀ, ਆਹ ਫੁੱਲ ਵਿਊ ਜੀ। ਠੀਕ ਹੈ, ਛੱਡੋ ਇਹਨੂੰ। ਲਓ ਜੀ, ਆਹ ਖੜਤ ਵੜਤ ਵੇਖ ਲਓ। ਠੀਕ ਹੈ। ਲਓ ਜੀ, ਆਹ ਕਬੂਤਰ ਦਾ ਕਰੋ ਸ਼ੌਂਕ। ਇਹ ਦੜਬੀਓਂ ਲਿਆਂਦਾ ਨਾ?
ਦੜਬੀਓਂ ਲਿਆਂਦਾ ਜੀ।
ਤੇ ਕਰਾਇਓ ਅੱਖ ਦਾ ਸ਼ੌਂਕ ਜੀ ਇਹਦੀ। ਲਓ ਜੀ।
ਇਹ ਕਿਸੇ ਨੂੰ ਇਹਨੇ ਕਬੂਤਰ ਨੂੰ ਦੜਬੀ ਵੀ ਇਸ ਕਰਕੇ ਪਾ ਦੀ ਗੁੱਟ ਖਰਾਬ ਸੀ। ਬਾਕੀ ਕਬੂਤਰ ਦੀ ਅੱਖ ਵੇਖ ਲਓ ਤੁਸੀਂ।
ਜ਼ਰਾਤ ਬਹੁਤ ਆ, ਧੁੱਪੇ ਪਤਾ ਲੱਗਦਾ ਅੱਖ ਦੇ।
ਹੁਣ ਜੋ ਚਿਹਰਾ ਮੋਹਰਾ ਕਰਾਇਓ ਕੁੰਦੇ ਦਾ ਸ਼ੌਂਕ। ਲਓ ਜੀ, ਆਹ ਕੁੰਦਾ ਜੀ, ਬੜੀ ਸੋਹਣੀ ਝਲਾਈ ਇਹਦੀ। ਪਰਲੇ ਕੁੰਦੇ ਦਾ ਵੀ ਕਰਾ ਦਿਓ। ਲਓ ਜੀ, ਆਹ ਨੌਵੀਂ ਕੰਨੀ ਜ਼ਰੂਰ ਕੱਢਿਓ ਬਾਹਰ। ਲਓ ਜੀ, ਆਹ ਨੌਵੀਂ ਕੰਨੀ ਵੇਖ ਲਿਓ, ਪਾਰਸ ਪਾਰਸ। ਆਹ ਛਪਿਆ ਜੇ ਉੱਤੋਂ ਪੂਰਾ, ਤੇ ਆਹ ਹੈਗਾ ਇਹ ਫੁੱਲ ਵਿਊ ਇਹਦਾ। ਠੀਕ ਹੈ ਜੀ। ਅੰਦਰ ਨਾ ਹੋ ਗਿਆ ਥੋੜ੍ਹਾ ਹਨੇਰਾ ਜਿਹਾ, ਇਸ ਕਰਕੇ ਹੁਣ ਆਪਾਂ ਇਹ ਥੋੜ੍ਹਾ ਬਾਹਰ ਵੀ ਤੁਹਾਨੂੰ ਅੱਖ ਇਹਦਾ ਪ੍ਰੋਪਰ ਵਿਖਾ ਦਈਏ। ਵੇਖੋ ਜੀ ਅੱਖ ਦੇ ਜ਼ਰਾਤ, ਬਾ ਕਮਾਲ ਹੈ ਜੀ। ਕਰਾਇਓ ਕੁੰਦੇ ਦਾ ਸ਼ੌਂਕ ਜੀ। ਲਓ ਜੀ, ਆਹ ਕੁੰਦਾ ਜੀ। ਜਮਾ ਸਟੇਟ, ਇੱਕ ਚੀਜ਼ ਬੜੀ ਕਾਮਨ ਹੈ, ਜਮਾ ਸਟੇਟ ਕੁੰਦਾ ਹੀ ਆ ਰਿਹਾ ਵਾ। ਤੇ ਉਹ ਮਾਦੀ ਸੀ ਤੇ ਆਹ ਨਰ ਆ ਨਾ?
ਇਹ ਨਰ ਵਾ।
ਆਹ ਨਰ ਆ। ਦੂਸਰੀ ਅੱਖ ਦਾ ਵੀ ਸ਼ੌਂਕ ਕਰਾਈਂ ਜੀ। ਲਓ ਜੀ, ਇੱਧਰੋਂ ਵੀ ਆ ਚਾਰ ਕੰਨੀਆਂ ਕਾਲੀਆਂ ਜੋ, ਤੇ ਇੱਧਰੋਂ ਵੀ, ਤਾਂ ਕਰਕੇ ਇਹਨੂੰ ਸਲਾਰਾ ਟੈਡੀ ਕਹਿਣ ਡਏ ਜੋ। ਅੱਖ ਦਾ ਸ਼ੌਂਕ ਇੱਕ ਵਾਰੀ ਫੇਰ ਕਰਾਈਂ। ਲਓ ਜੀ, ਅੱਖ ਜੀ। ਬਾ ਕਮਾਲ ਹੈ। ਲਓ ਜੀ, ਠੀਕ ਹੈ ਜੀ। ਆਹ ਜੋੜੇ ਦਾ ਤੁਹਾਨੂੰ ਕਰਾਤਾ ਜੀ ਸ਼ੌਂਕ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਤੇ ਇੱਕ ਕਬੂਤਰ, ਉਹ ਜੀਰਾ ਕਬੂਤਰ ਦਾ ਸ਼ੌਂਕ ਕਰਾ ਦਿਓ ਜੀ। ਲਓ ਜੀ, ਇੱਕ ਆਹ ਜੀਰਾ ਗੋਲਡਨ ਕਬੂਤਰ ਜੋ ਆ, ਇਹਦਾ ਕਰੋ ਸ਼ੌਂਕ, ਕਰਾਇਆ ਅੱਖ ਦਾ ਸ਼ੌਂਕ। ਇੱਕ ਹੋਰ ਇਹਨਾਂ ਕੋਲ ਜਾਲਦਾਰ ਕਬੂਤਰ ਹੈਗਾ ਅੰਦਰ, ਇੱਕ ਉਹਦਾ ਸ਼ੌਂਕ ਕਰਾਵਾਂਗੇ ਤੁਹਾਨੂੰ। ਇਹ ਲਓ ਜੀ, ਵੇਖੋ ਜੀ ਅੱਖ ਇਹਦੀ। ਠੀਕ ਹੈ ਜੀ। ਕਰਾਇਓ ਕੁੰਦੇ ਦਾ ਸ਼ੌਂਕ। ਲਓ ਜੀ, ਆ ਜਾਓ ਪਰ ਪੱਲਾ। ਲਓ। ਬਹੁਤ ਵਧੀਆ। ਜਿਹੜਾ ਉੱਤੇ ਜੀਰਾ ਪਹਿਲੇ ਪਾਰਟ ਦੇ ਵਿੱਚ ਉੱਤੇ ਆਪਾਂ ਵਿਖਾਇਆ ਬੱਚਾ, ਇਸ ਕਬੂਤਰ ਦਾ ਨਾ ਉਹ?
ਜਾਲਦਾਰ ਪੱਠਾ।
ਜਾਲਦਾਰ ਬੱਚਾ। ਲਓ ਜੀ, ਇਸ ਕਬੂਤਰ ਦਾ ਹੈਗਾ ਜੋ। ਠੀਕ ਹੈ ਜੀ। ਆ ਜੋ ਇਹਦਾ ਫੁੱਲ ਵਿਊ ਤਾਂ। ਲਓ ਜੀ, ਠੀਕ ਹੈ ਜੀ। ਇੱਕ ਹੋਰ ਕਬੂਤਰ। ਲਓ ਜੀ, ਆਹ ਕਬੂਤਰ ਇੱਕ ਹੋਰ ਮੰਗਾਇਆ ਅੰਦਰੋਂ, ਮਿੱਸਾ ਕਬੂਤਰ ਆ। ਤੇ ਬਾਕੀ ਵੇਹਨੇ ਆਂ ਇਹਦੀ ਅੱਖ ਕਿੱਦਾਂ ਦੀ ਹੈ। ਰੰਗ ਤੋਂ, ਕਲਰ ਤੋਂ ਤੇ ਮਿੱਸਾ ਕਬੂਤਰ ਲੱਗਦਾ। ਠੀਕ ਹੈ, ਕਰਾਇਓ ਅੱਖ ਦਾ ਸ਼ੌਂਕ ਜੀ। ਲਓ ਜੀ, ਆਹ ਅੱਖ ਜੋ ਕਬੂਤਰ ਦੀ।
ਵੇਖੋ ਜੀ, ਅੱਖ 'ਚ ਰਾਤ ਜ਼ਰੂਰ ਇਹਦੇ। ਠੀਕ ਹੈ ਜੀ, ਇਹ ਪੁਰਾਣੀ ਬਰੀਡ 'ਚ ਹੈਗਾ ਵਾ। ਕਰਾਇਓ ਪੱਲੇ ਦਾ ਸ਼ੌਂਕ। ਲਓ ਜੀ, ਆ ਪਰ ਪੱਲਾ ਜੀ। ਠੀਕ ਹੈ ਜੀ, ਇਧਰੋਂ ਲੋ ਜੀ, ਆ ਦੂਸਰਾ ਕੁੰਦਾ। ਠੀਕ ਹੈ ਜੀ, ਫੁੱਲ ਵੀ ਵਿਖਾ ਲਓ ਜੀ। ਇਹਦਾ ਕਲਰ ਹੀ ਵੇਖ ਲਓ, ਇਹਦਾ ਕਲਰ ਵੇਖ ਲਓ ਸਾਰਾ ਇਹਦਾ, ਜਿੱਦਾਂ ਮਿੱਸੇ ਕਬੂਤਰ ਹੁੰਦੇ ਆ, ਸੇਮ ਇਦਾਂ ਦਾ ਕਲਰ ਹੈਗਾ ਜੀ। ਠੀਕ ਹੈ ਜੀ, ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਸਭ ਵੀਰਾਂ ਦਾ।